ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਤ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ, ਰਸ਼ਨਾ ਨੂੰ ਕਰੀਏ ਪਵਿੱਤਰ। ਸਾਰੀ ਸੰਗਤ ਪਿਆਰ ਸਾਹਿਤ ਗੱਜ ਵੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਡਭਾਗੇ ਜੀਵ ਜੋ ਹਰ ਘੜੀ ਹਰ ਪਲ ਪਰਮ ਪਿਤਾ ਪਰਮਾਤਮਾ ਦੀ ਯਾਦ ਦੇ ਅੰਦਰ ਮਾਲਕ ਦੇ ਗੁਣ ਗਾਇਨ ਕਰਦੇ ਹੈ, ਹਉਮੈ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹੈ। ਅਤੇ ਜਿਹੜਾ ਹਉਮੈ ਹੈ ਗੁਰਮੁਖ ਪਿਆਰਿਓ, ਇਸ ਹਉਮੈ ਨੇ ਸਾਨੂੰ ਬੜਾ ਲੁੱਟਿਆ ਤੇ ਸਾਨੂੰ ਬੜਾ ਕੁੱਟਿਆ, ਬੜਾ ਲੁੱਟਿਆ ਤੇ ਬੜਾ ਲੁੱਟਿਆ। ਅਤੇ ਕਿਸ ਤਰੀਕੇ ਨਾਲ ਅਸੀਂ ਇਸ ਹਉਮੈ ਤੋਂ ਛੁਟਕਾਰਾ ਪਾਵਾਂਗੇ, ਕਿਸ ਤਰੀਕੇ ਨਾਲ ਅਸੀਂ ਨਾਮ ਦੇ ਨੇੜੇ ਜਾਵਾਂਗੇ? ਜਿਹੜਾ ਨਾਮ ਹੈ, ਕੀ ਇਹ ਮੁੱਲ ਮਿਲ ਸਕਦਾ? ਕੀ ਇਹ ਉਧਾਰਾ ਮਿਲ ਸਕਦਾ? ਕੀ ਕੋਈ ਦੁਨੀਆ ਦੇ ਵਿੱਚ ਐਦਾਂ ਦੀ ਪਾਵਰ ਹੈ ਜਿਹੜੀ ਨਾਮ ਸਾਨੂੰ ਦੇ ਦੇਵੇ? ਨਹੀਂ, ਕੋਈ ਵੀ ਐਦਾਂ ਦੀ ਪਾਵਰ ਨਹੀਂ ਜਿਹੜੀ ਸਾਨੂੰ ਨਾਮ ਦੇ ਦੇਵੇ। ਪਾਤਸ਼ਾਹ ਗੁਰਬਾਣੀ ਵਿੱਚ ਸਮਝਾਉਣਾ ਕਰਦੇ ਹੈ, ਮੋਲ ਕਿਤੇ ਹੀ ਨਾਮ ਪਾਈਐ ਨਾਹੀ। ਮੋਲ ਮੀਨਜ਼ ਮੁੱਲ ਨੂੰ। ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਾਸ਼ਾ ਹੈ ਨਾ, ਇਹ ਕਾਫੀ ਭਾਸ਼ਾਵਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਕੀਤੀ ਗਈ ਹੈ। ਲਿਖਣ ਦੇ ਵਿੱਚ ਬੇਸ਼ੱਕ ਸੋ ਗੁਰਮੁਖੀ ਦੀ ਹੀ ਵਰਤੋਂ ਕੀਤੀ ਗਈ ਹੈ, ਪਰ ਭਾਸ਼ਾਵਾਂ ਬਹੁਤ ਨੇ। ਮੋਲ ਮੋਲ ਆਪਣੀ ਪੰਜਾਬੀ ਭਾਸ਼ਾ ਨਹੀਂ ਹੈ। ਪਾਤਸ਼ਾਹ ਕਹਿੰਦੇ ਮੋਲ ਕਿਤ ਹੀ ਨਾਮ ਪਾਈਏ ਨਹੀਂ। ਕਹਿੰਦੇ ਕਿਤੋਂ ਵੀ ਮੁੱਲ ਨੂੰ ਨਾਮ ਨਹੀਂ ਮਿਲ ਸਕਦਾ। ਇਹ ਐਦਾਂ ਦੀ ਵਸਤੂ ਨਹੀਂ ਹੈ ਕਿ ਹੱਟੀਆਂ ਦੇ ਉੱਤੇ ਪਈ ਹੋਵੇ, ਅਸੀਂ ਹੱਟੀਆਂ ਤੋਂ ਜਾ ਕੇ ਖਰੀਦ ਲਈਏ ਅਤੇ ਜਿਹੜੀ ਆਪਣੇ ਕੋਲੇ ਘਾਟ ਹੈ ਨਾਮ ਦੀ ਉਹ ਪੂਰੀ ਕਰ ਲਈਏ। ਨਹੀਂ ਹੋਣੀ ਗੁਰਮੁਖ ਪਿਆਰਿਓ। ਇਹ ਫਿਰ ਨਾਮ ਕਿੱਥੋਂ ਮਿਲੇਗਾ? ਨਾਮ ਦੀ ਪ੍ਰਾਪਤੀ ਕਿੱਥੋਂ ਹੋਵੇਗੀ? ਮੁੱਲ ਨੂੰ ਹੱਟੀਆਂ 'ਤੇ ਜਾ ਕੇ ਤੇ ਇਹ ਮਿਲਣਾ ਨਹੀਂ, ਫਿਰ ਕਿੱਥੋਂ ਮਿਲੇਗਾ? ਇਹ ਗੁਰਮੁਖ ਪਿਆਰਿਓ ਮਿਲੇਗਾ ਸ਼ਬਦ ਦੀ ਵਿਚਾਰ ਕਰਕੇ। ਜਿੱਦਾਂ ਹੁਣ ਆਪਾਂ ਸ਼ਬਦ ਦੀ ਵਿਚਾਰ ਕਰ ਰਹੇ ਹਾਂ, ਇੱਕ ਗੁਰਮੁਖ ਆਪਣੇ ਵਿੱਚੋਂ ਸ਼ਬਦ ਦੀ ਵਿਚਾਰ ਕਰਦਾ, ਬਾਕੀ ਸਾਰੇ ਸੁਣਦੇ ਆ। ਹੁਣ ਤੁਹਾਡਾ ਪ੍ਰੋਪਰ ਧਿਆਨ ਹੈ ਜਿਹੜਾ, ਇਹ ਗੁਰਮੁਖ ਪਿਆਰਿਓ ਸ਼ਬਦ ਦੇ ਵਿੱਚ ਜੁੜਿਆ ਹੋਇਆ ਹੈ ਕਿ ਭਾਈ ਸਾਹਿਬ ਮੁਖ ਦੇ ਵਿੱਚੋਂ ਕੀ ਉਚਾਰਨ ਕਰਦੇ ਆ। ਹੁਣ ਇਹ ਸਵਾਸ ਤੁਹਾਡੇ ਸਾਰੇ ਦੇ ਸਾਰੇ ਨਿਰਗੁਣ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋ ਰਹੇ ਆ। ਪਾਤਸ਼ਾਹ ਕਹਿੰਦੇ, ਦੱਸਦੇ ਆ ਗੁਰਬਾਣੀ 'ਚ, ਮੋਲ ਕਿਤ ਹੀ ਨਾਮ ਪਾਈਐ ਨਾਹੀ, ਨਾਮ ਪਾਈਐ ਗੁਰ ਸ਼ਬਦ ਵਿਚਾਰਾ। ਕਹਿੰਦੇ ਨਾਮ ਕਿੱਥੋਂ ਮਿਲੇਗਾ? ਨਾਮ ਪਾਈਐ ਗੁਰ ਸ਼ਬਦ ਵਿਚਾਰਾ, ਭਾਵ ਗੁਰੂ ਦੇ ਸ਼ਬਦ ਦੀ ਆਪਾਂ ਵਿਚਾਰ ਕਰਾਂਗੇ। ਉਸ ਤੋਂ ਬਾਅਦ ਜੇ ਆਪਾਂ ਨੂੰ ਨਾਮ ਨਾ ਮਿਲੇ ਫਿਰ ਕੀ ਨੁਕਸਾਨ ਹੈ, ਫਿਰ ਕੀ ਤਕਲੀਫ ਹੈ? ਮੰਨ ਲਓ ਅਸੀਂ ਸ਼ਬਦ ਦੀ ਵਿਚਾਰ ਨਹੀਂ ਕਰਦੇ, ਅਸੀਂ ਨਹੀਂ ਨਾਮ ਲੈਣਾ ਚਾਹੁੰਦੇ। ਹੈਗੇ ਆ ਬਹੁਤ ਮਨਮੁਖ ਲੋਕੀ ਇੱਦਾਂ ਦੇ ਜਿਹੜੇ ਕਹਿੰਦੇ ਅਸੀਂ ਨਾਮ ਤੋਂ ਕੀ ਕਰਨਾ, ਆਹੀ ਸਾਡਾ ਤੇ ਨਾਮ ਹੈ, ਆਪਣੀ ਖੇਤੀ ਖੇਤੀਬਾੜੀ ਕਰੋ ਅਤੇ ਮਿਹਨਤ ਮਜ਼ਦੂਰੀ ਕਰੋ, ਸਰਵਿਸ ਕਰੋ, ਆਪਣੇ ਬੱਚੇ ਪਾਲੋ, ਬਸ ਇਹੀ ਨਾਮ ਹੈ। ਹੈਗੇ ਆ ਬਹੁਤ ਲੋਕ ਇੱਦਾਂ ਦੇ। ਪਰ ਆਪਾਂ ਪਾਤਸ਼ਾਹ ਦੇ ਨਾਲ ਵਿਚਾਰ ਕਰਦੇ ਹਾਂ ਕਿ ਮੰਨ ਲਓ ਸਾਡੇ ਕੋਲ ਨਾਮ ਨਹੀਂ ਹੈਗਾ, ਫਿਰ ਕੀ ਹੋਏਗਾ? ਕੀ ਕੋਈ ਸਾਨੂੰ ਮਾਰ ਪਏਗੀ? ਕੀ ਮਾਰ ਪਏਗੀ ਸਾਨੂੰ? ਕੀ ਅਸੀਂ ਦਰਗਾਹ ਦੇ ਵਿੱਚ ਬਾਜੀ ਹਾਰ ਜਾਵਾਂਗੇ? ਦੱਸੋ ਤੇ ਸਾਨੂੰ ਕੀ ਹੋਏਗਾ ਨਾਮ ਤੋਂ ਬਗੈਰ? ਹੁਣ ਪਾਤਸ਼ਾਹ ਆਪਾਂ ਨੂੰ ਦੱਸਣ ਲੱਗੇ ਹੈ ਕਿ ਨਾਮ ਤੋਂ ਬਗੈਰ ਕੀ ਹੋਏਗਾ। ਪਾਤਸ਼ਾਹ ਕਹਿੰਦੇ, ਬਿਨ ਨਾਮੈ ਦਰ ਢੋਈ ਨਾਹੀ। ਪਤਾ ਲੱਗ ਗਿਆ ਹੋਣਾ ਸ਼ਾਇਦ, ਸੌਖਾ ਹੈ ਸ਼ਬਦ, ਸਮਝ ਆ ਗਈ ਹੋਣੀ ਸਾਰੀ ਸੰਗਤ ਨੂੰ। ਜੇ ਸਾਡੇ ਕੋਲੇ ਨਾਮ ਨਹੀਂ ਹੈਗਾ, ਸਾਨੂੰ ਉਸ ਦਰ ਦੇ ਉੱਤੇ ਜਗ੍ਹਾ ਨਹੀਂ ਮਿਲਣੀ।
ਕਿਹੜੇ ਦਰ ਦੇ ਉੱਤੇ? ਦਸਵੇਂ ਦੁਆਰ ਦੇ ਉੱਤੇ, ਜਿੱਥੋਂ ਦੇ ਆਪਾਂ ਰਹਿਣ ਵਾਲੇ ਹਾਂ, ਜਿੱਥੋਂ ਦੇ ਆਪਾਂ ਰਹਿਣ ਵਾਲੇ ਹਾਂ, ਉਸ ਦਰ ਦੇ ਉੱਤੇ ਆਪਾਂ ਨੂੰ ਥਾਂ ਨਹੀਂ ਮਿਲਣੀ, ਜਗ੍ਹਾ ਨਹੀਂ ਮਿਲਣੀ, ਢੋਈ ਨਹੀਂ ਮਿਲਣੀ। ਇਹਨੂੰ ਕਹਿੰਦੇ ਆ ਢੋਈ, ਜਗ੍ਹਾ ਨਾ ਮਿਲਣੀ ਹੋਵੇ। ਬਿਨ ਨਾਮੈ ਦਰ ਢੋਈ ਨਾਹੀ। ਜਦੋਂ ਉਸ ਥਾਂ ਦੇ ਉੱਤੇ ਸਾਨੂੰ ਜਗ੍ਹਾ ਨਾ ਮਿਲੇ, ਸਾਡੇ ਕੋਲੇ ਨਾਮ ਨਾ ਹੋਵੇ, ਫਿਰ ਉਹ ਜਿਹੜੇ ਨਾਮ ਦੇ ਵਪਾਰੀ, ਜਿਹੜੇ ਨਾਮ ਦੇ ਵਪਾਰੀ, ਜਿਹੜੇ ਨਾਮ ਨੇ ਸਾਨੂੰ ਬਚਾਉਣਾ ਹੁੰਦਾ।
ਵੀਰ ਜੀ, ਨੈੱਟ ਦੀ ਥੋੜ੍ਹੀ ਪ੍ਰੋਬਲਮ ਆ ਰਹੀ ਵੀਰ ਜੀ। ਵੀਰ ਜੀ, ਨੈੱਟ ਦੀ ਪ੍ਰੋਬਲਮ ਆਉਣ ਡਈ ਥੋੜ੍ਹਾ, ਵਾਹਿਗੁਰੂ ਜੀ।
ਹੂੰ ਠੀਕ ਹੈ ਗੁਰਮੁਖੋ, ਮੈਂ ਵਾਈਫਾਈ ਔਨ ਨਹੀਂ ਕੀਤੀ। ਕਿ ਮੰਨ ਲਓ ਸਾਡੇ ਕੋਲੇ ਨਾਮ ਨਹੀਂ, ਬਿਨ ਨਾਮੈ ਦਰ ਢੋਈ ਨਾਹੀ ਤਾਂ ਜਮ ਕਰੈ ਖੁਆਰੀ। ਫਿਰ ਉੱਥੇ ਜਮ ਆਪਾਂ ਨੂੰ ਖੱਜਲ ਖੁਆਰ ਕਰਦੇ ਆ। ਜਿਹੜੇ ਜਮ ਨੇ ਨਾ, ਉਹ ਖੱਜਲ ਖੁਆਰ ਕਰਦੇ ਆ। ਜਿੱਦਾਂ ਇੱਥੇ ਆਪਾਂ ਕਿਸੇ ਦਫ਼ਤਰ ਦੇ ਵਿੱਚ ਕੰਮ ਕਰਾਉਣ ਵਾਸਤੇ ਜਾਈਏ, ਜਿਹੜੇ ਅੱਗੇ ਪੀਅਨ ਹੁੰਦੇ ਆ, ਪੀਅਨ, ਜੇ ਸਾਡੇ ਕੋਲੇ ਉਸ ਡਾਕਟਰ ਆਫੀਸਰ ਨੂੰ ਮਿਲਣ ਦਾ ਕੋਈ ਕਾਰਡ ਵਗੈਰਾ ਨਹੀਂ, ਅਸੀਂ ਉਸ ਅਫਸਰ ਨੂੰ ਜਾਣਦੇ ਵਗੈਰਾ ਨਹੀਂ, ਸਾਡੀ ਕੋਈ ਸਿਫਾਰਸ਼ ਨਹੀਂ ਹੈ, ਤਾਂ ਜਿਹੜੇ ਪੀਅਨ ਹੈ ਨਾ, ਸਾਨੂੰ ਉਹੀ ਦੁਖੀ ਕਰਦੇ ਆ, ਉਹੀ ਕਹਿੰਦੇ ਨਹੀਂ ਅਜੇ ਨਹੀਂ ਜਾਣਾ, ਅਜੇ ਨਹੀਂ ਹੈ ਸਾਹਿਬ ਉੱਥੇ, ਅਜੇ ਸਾਹਿਬ ਕੰਮ ਕਰਦਾ, ਅਜੇ ਸਾਹਿਬ ਆਰਾਮ ਕਰਦਾ। ਐਦਾਂ ਜਮ ਵੀ ਆਪਾਂ ਨੂੰ ਗੁਰਮੁਖ ਪਿਆਰਿਓ ਫਿਰ ਖੱਜਲ ਖੁਆਰ ਕਰਨਗੇ ਜੇ ਸਾਡੇ ਕੋਲੇ ਨਾਮ ਨਹੀਂ ਹੈ। ਪਾਤਸ਼ਾਹ ਨੇ ਕੀ ਆਖਿਆ? ਬਿਨ ਨਾਮੈ ਦਰ ਢੋਈ ਨਾਹੀ ਤਾਂ ਜਮ ਕਰੇ ਖੁਆਰੀ। ਇਸ ਕਰਕੇ ਆਪਾਂ ਨੇ ਨਾਮ ਨੂੰ ਪ੍ਰਗਟ ਕਰਨਾ ਹੀ ਕਰਨਾ ਹੈ। ਇੱਕ ਤੇ ਆ ਅੱਜ ਤੁਹਾਨੂੰ ਕਲੀਅਰ ਹੋ ਗਿਆ ਕਿ ਨਾਮ ਤੋਂ ਬਗੈਰ ਆਪਾਂ ਨੂੰ ਢੋਈ ਨਹੀਂ। ਦੂਜਾ ਆਪਾਂ ਰਹਿਰਾਸ ਸਾਹਿਬ ਦੇ ਵਿੱਚ ਜੋ ਆਪਾਂ ਨੂੰ ਪਾਤਸ਼ਾਹ ਕਹਿੰਦੇ ਆ, ਜਿਨ ਹਰ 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 ਰਸ ਅੱਗੇ ਨਾਮ ਨਾ ਪਾਇਆ, ਜਿਨ੍ਹਾਂ ਨੇ ਨਾਮ ਨੂੰ ਪਾਇਆ ਨਹੀਂ ਅਜੇ ਤੱਕ, ਉਹ ਕੌਣ ਹੈ? ਭਾਗਹੀਣ ਜਮ ਪਾਸ। ਪਤਾ ਲੱਗ ਗਿਆ ਵੀ ਉਹ ਜੀਵ ਜਮਾਂ ਦੇ ਹਵਾਲੇ ਹੁੰਦੇ ਹੈ ਜਿਨ੍ਹਾਂ ਦੇ ਕੋਲੇ ਨਾਮ ਨਹੀਂ। ਫਿਰ ਆਪਾਂ ਨੂੰ ਹੋਰ ਸ਼ਬਦਾਂ ਦੇ ਵਿੱਚ ਵੀ ਪਾਤਸ਼ਾਹ ਨੇ ਸਮਝਾਏ, ਕੀ ਆਖੇ? ਬਿਨ ਨਾਮੈ ਜੱਗ ਕਮਲਾ ਫਿਰੇ, ਕਹਿੰਦੇ ਕਮਲਾ ਹੈ ਜੇ ਨਾਮ ਨਹੀਂ ਹੈਗਾ। ਫਿਰ ਹੋਰ ਸ਼ਬਦ ਦੇ ਵਿੱਚ ਸਮਝਾਇਆ ਪਾਤਸ਼ਾਹ ਨੇ, ਬਿਨ ਨਾਮੈ ਤਨ ਮਨ ਹੈ ਕੁਸ਼ਟ, ਤਨ ਮਨ ਹੈ ਕੁਸ਼ਟੀ, ਤਨ ਮਨ ਕਹਿੰਦੇ ਕੋਹੜੀ ਹੈ ਜੇ ਨਾਮ ਨਹੀਂ ਹੈ। ਫਿਰ ਅੱਗੇ ਕੀ ਆਖਿਆ? ਬਿਨ ਨਾਮੈ ਤਨ ਮਨ ਤਨ ਹੈ ਕੁਸ਼ਟੀ, ਵਿੱਚ ਨਰਕੇ ਵਾਸਾ ਪਾਈਂਦਾ। ਕਹਿੰਦੇ ਵਾਸਾ ਤੇਰਾ ਕਿੱਥੇ ਹੋਏਗਾ? ਨਰਕਾਂ ਦੇ ਵਿੱਚ। ਨਰਕਾਂ ਦੇ ਨਰਕ ਕਿਸ ਦੇ ਹਵਾਲੇ ਹੁੰਦੇ ਹੈ? ਨਰਕਾਂ ਦਾ ਮੁਖੀ ਕੌਣ ਹੁੰਦਾ? ਜਮ। ਇਸ ਦਾ ਮਤਲਬ ਇਹ ਕਲੀਅਰ ਹੋ ਗਿਆ ਕਿ ਜੇ ਸਾਡੇ ਕੋਲੇ ਨਾਮ ਨਹੀਂ ਤਾਂ ਅਸੀਂ ਜਮਾਂ ਦੇ ਹਵਾਲੇ ਹੋ ਜਾਵਾਂਗੇ। ਸਾਨੂੰ ਜਮਾਂ ਤੋਂ ਕੋਈ ਬਚਾਉਣ ਵਾਲਾ ਨਹੀਂ ਗੁਰਮੁਖ ਪਿਆਰਿਓ। ਇਸ ਕਰਕੇ ਕੋਸ਼ਿਸ਼ ਕਰੋ ਕਿ ਸਾਨੂੰ ਨਾਮ ਦੀ ਪ੍ਰਾਪਤੀ ਹੋ ਜਾਵੇ। ਦੂਜੀ ਗੱਲ ਪਾਤਸ਼ਾਹ ਇਹ ਵੀ ਕਹਿ ਰਹੇ ਹੈ, ਕਹਿੰਦੇ ਜੇ ਤੇਰੇ ਕੋਲ ਨਾਮ ਨਹੀਂ, ਤੇਰਾ ਜਿਹੜਾ ਜਨਮ ਹੈ ਨਾ ਇਹ ਜੂਏ ਵਿੱਚ, ਜਿੱਦਾਂ ਲੋਕੀ ਜੂਏ ਦੇ ਵਿੱਚ ਕੋਈ ਚੀਜ਼ ਨੂੰ ਹਾਰ ਜਾਂਦੇ ਆ, ਜਿੱਦਾਂ ਜੂਏ ਦੇ ਵਿੱਚ ਕਿਸੇ ਵਸਤੂ ਨੂੰ ਹਾਰ ਜਾਂਦੇ ਹੈ, ਜਿੱਦਾਂ ਇੱਥੋਂ ਤੱਕ ਆਪਾਂ ਸੁਣਿਆ, ਇਤਿਹਾਸ ਗਵਾਹ ਹੈ ਕਿ ਜਿਹੜੇ ਪਾਂਡਵ ਹੁੰਦੇ ਸੀ, ਪਾਂਡਵਾਂ ਨੇ ਜੂਏ ਦੇ ਵਿੱਚ ਆਪਣੀ ਪਤਨੀ ਦਰੋਪਦੀ ਨੂੰ ਹੀ ਲਾ ਦਿੱਤਾ ਸੀ। ਆਪਣੀ ਪਤਨੀ ਨੂੰ ਜੂਏ ਦੇ ਵਿੱਚ ਲਾ ਦਿੱਤਾ ਤੇ ਇਹ ਜੂਏ ਦੇ ਵਿੱਚ ਉਸ ਨੂੰ ਹਾਰ ਗਏ ਸੀ। ਇੱਥੋਂ ਤੱਕ ਗੁਰਮੁਖ ਪਿਆਰਿਓ, ਪਾਤਸ਼ਾਹ ਉਦਾਹਰਣ ਇਸ ਦੀ ਆਪਾਂ ਨੇ ਦਿੱਤੀ ਹੈ ਕਿ ਆਪਾਂ ਇਸ ਜੂਏ ਦੇ ਵਿੱਚ ਇਸ ਜਨਮ ਨੂੰ ਕਿਤੇ ਹਾਰ ਨਾ ਜਾਈਏ। ਦੂਜੀ ਗੱਲ ਆਪਾਂ ਨੇ ਇਹ ਵੀ ਤਾਂ ਪਾਤਸ਼ਾਹ ਨੇ ਆਪਣੇ ਕੋਲੋਂ ਕਈ ਵਾਰੀ ਸੇਵਾ ਲਈ ਹੈ ਕਿ ਇਹ ਇੱਕ ਖੇਲ ਹੈ, ਆਪਾਂ ਇਹ ਖੇਲ ਖੇਲਣ ਆਏ ਹਾਂ, ਇਸ ਖੇਲ ਦੇ ਵਿੱਚ ਇਸ ਜਨਮ ਨੂੰ ਹਾਰ ਨਾ ਜਾਈਏ। ਪਾਤਸ਼ਾਹ ਕਹਿੰਦੇ ਕੌਡੀ ਬਦਲੇ ਜਨਮ ਗਵਾਇਆ, ਕੌਡੀ ਬਦਲੇ ਜਨਮ ਗਵਾਇਆ, ਚੀਨਸ ਨਾਹੀ ਆਪੈ। ਕਹਿੰਦੇ ਤੂੰ ਚੀਨਸ ਮੀਨਜ਼ ਚਿੰਤਾ, ਚਿੰਤਨ, ਚਿੰਤਨ, ਤੂੰ ਚਿੰਤਨ ਨਹੀਂ ਕੀਤਾ, ਚਿੰਤਨ ਨਾ ਕਰਨ ਕਰਕੇ ਤੂੰ ਇਹ ਮਨੁੱਖਾ ਜਨਮ ਨੂੰ ਕੌਡੀਆਂ ਦੇ ਬਦਲੇ ਗਵਾ ਚੱਲੇ, ਗਵਾ ਚੱਲੇ ਆ ਗੁਰਮੁਖ ਪਿਆਰੇ ਅਸੀਂ ਕੌਡੀਆਂ ਦੇ ਬਦਲੇ। ਕੌਡੀ ਜਿਹੜੀ ਹੁੰਦੀ ਹੈ ਉਹ ਇੱਕ ਖੋਟੇ ਪੈਸੇ ਦੀ ਤਰ੍ਹਾਂ ਹੁੰਦੀ ਹੈ, ਭਾਵ ਕੌਡੀ ਦੇ ਬਦਲੇ ਆਪਾਂ ਨੂੰ ਕੋਈ ਵੀ ਵਸਤੂ ਪ੍ਰਾਪਤ ਨਹੀਂ ਹੁੰਦੀ। ਦੂਜਾ ਕੀ ਹੈ ਇੱਥੇ? ਖੋਟਾ ਪੈਸਾ, ਖੋਟਾ ਰੁਪਈਆ, ਜਾਂ ਜਿਹਨੂੰ ਆਪਾਂ ਡੁਪਲੀਕੇਟ ਰੁਪਈਆ ਕਹਿ ਦਿੰਦੇ ਹਾਂ। ਡੁਪਲੀਕੇਟ ਨੋਟ ਵੀ ਆਏ ਆ ਅੱਜ ਕੱਲ੍ਹ। ਜਿਹੜਾ ਡੁਪਲੀਕੇਟ ਨੋਟ ਹੈ ਜਿਹੜਾ, ਉਸ ਦੇ ਬਦਲੇ ਆਪਾਂ ਕੁਛ ਨਹੀਂ ਲੈ ਸਕਦੇ ਅਤੇ ਕੌਡੀ ਦੇ ਬਦਲੇ ਵੀ ਆਪਾਂ ਕੁਛ ਨਹੀਂ ਲੈ ਸਕਦੇ। ਪਾਤਸ਼ਾਹ ਕਹਿੰਦੇ ਤੂੰ ਇਹ ਜਿਹੜਾ ਜਨਮ ਹੈ ਨਾ ਖੋਟਿਆਂ ਦੀ ਤਰ੍ਹਾਂ ਕੌਡੀ ਦੇ ਬਦਲੇ ਤੂੰ ਗਵਾ ਦਿੱਤਾ, ਤੈਨੂੰ ਇਸ ਦੇ ਬਦਲੇ ਕੁਛ ਵੀ ਨਹੀਂ ਮਿਲਿਆ, ਕੁਛ ਵੀ ਨਹੀਂ ਮਿਲਿਆ ਆਪਾਂ ਨੂੰ ਇਸ ਦੇ ਬਦਲੇ ਗੁਰਮੁਖ ਪਿਆਰਿਓ।
ਫਿਰ ਕੀ ਆ? ਆਪਾਂ ਖੋਟੇ ਆ। ਪਾਤਸ਼ਾਹ ਕਹਿੰਦੇ ਇੱਕ ਖੋਟੇ ਇੱਕ ਖਰੇ, ਆਪੇ ਪਰਖੈ ਪਰਖਣ ਹਾਰ। ਆਪਾਂ ਹੁਣ ਖੋਟੇ ਆ ਜਾਂ ਖਰੇ ਆ, ਆਪਾਂ ਨੂੰ ਪਰਖਿਆ ਜਾਏਗਾ। ਕਦੋਂ ਪਰਖਿਆ ਜਾਏਗਾ? ਜਦੋਂ ਆਪਾਂ ਸੱਚੀ ਦਰਗਾਹ ਦੇ ਵਿੱਚ ਜਾਵਾਂਗੇ। ਸੱਚੀ ਦਰਗਾਹ ਤੋਂ ਪਿੱਛੇ ਹੀ ਪਾਰਖੂ ਬੈਠੇ ਹੋਏ ਆ। ਸੱਚੀ ਦਰਗਾਹ ਤੋਂ ਪਿੱਛੇ ਹੀ ਪਾਰਖੂ ਬੈਠੇ ਹੋਏ ਐ, ਉਹਨਾਂ ਨੇ ਪਰਖ ਲੈਣਾ ਆ ਕੇ ਆਪਾਂ ਨੂੰ। ਪਾਤਸ਼ਾਹ ਨੇ ਇੱਕ ਥਾਂ ਤੇ ਗੁਰਬਾਣੀ ਦੇ ਵਿੱਚ ਸਮਝਾਇਆ, ਆਪਾਂ ਨੂੰ ਦੱਸਿਆ, ਅੱਗੇ ਸ਼ਾਹ ਸੁਜਾਨ ਹੈ, ਅੱਗੇ ਸ਼ਾਹ ਸੁਜਾਨ ਹੈ। ਸ਼ਾਹ ਕਹਿੰਦੇ ਐ ਸ਼ਾਹੂਕਾਰ ਨੂੰ। ਸ਼ਾਹੂਕਾਰ ਕਿਹੜਾ ਹੈ? ਉਹ ਧਰਮਰਾਜ ਸ਼ਾਹੂਕਾਰ। ਜਿੱਦਾਂ ਇੱਕ ਆਮ ਬੀਬੀਆਂ ਵੀ ਇੱਕ ਗੀਤ ਜਿਹਾ ਗਾਉਂਦੀਆਂ ਹੁੰਦੀਆਂ ਨੇ, ਲੇਖਾ ਮੰਗੂਗਾ ਧਰਮਰਾਜ ਬਾਣੀਆਂ, ਅੱਗੇ ਕੀ ਜਵਾਬ ਦੇਵੇਂਗਾ। ਇਹ ਧਰਮਰਾਜ ਕਹਿੰਦੇ ਨੂੰ, ਸ਼ਾਹੂਕਾਰ ਨੂੰ ਕਹਿੰਦੇ ਆ ਧਰਮਰਾਜ, ਸ਼ਾਹ ਨੂੰ ਕਹਿੰਦੇ ਆ ਸ਼ਾਹੂਕਾਰ। ਹੁਣ ਪਾਤਸ਼ਾਹ ਕਹਿੰਦੇ ਜਿਹੜਾ ਜਿੱਥੇ ਤੂੰ ਜਾਏਂਗਾ, ਜਿੱਥੇ ਉਹ ਪਰਖਣ ਵਾਲੇ ਬੈਠੇ ਐ, ਉੱਥੇ ਉਹਨਾਂ ਦੇ ਵਿੱਚ ਕੌਣ ਬੈਠਾ ਹੈ? ਸ਼ਾਹ ਬੈਠਾ, ਸ਼ਾਹੂਕਾਰ ਬੈਠਾ। ਸ਼ਾਹ ਕਹਿੰਦੇ ਆ ਉਸ ਨੂੰ, ਸ਼ਾਹੂਕਾਰ ਕਹਿ ਦਿੰਦੇ ਆ ਉਸ ਨੂੰ। ਅੱਗੇ ਸਾਹਾ ਸੁਜਾਨ ਹੈ, ਲੈਸੀ ਬਸਤ ਸੰਭਾਲ। ਕਹਿੰਦੇ ਇਹ ਜਿਹੜੀ ਨਾਮ ਦੀ ਵਸਤੂ ਦੀ ਕਮਾਈ ਕਰਦਾ ਤੂੰ, ਇਸ ਨੂੰ ਸੰਭਾਲ ਕੇ ਲੈ ਜੀ, ਕਿਤੇ ਰਸਤੇ ਦੇ ਵਿੱਚ ਲੁੱਟ ਨਾ ਹੋ ਜੇ, ਕਿਤੇ ਇਹ ਬਦਲਿਆ ਨਾ ਜਾਵੇ ਤੇਰਾ ਨਾਮ ਧਨ। ਅੱਗੇ ਪਰਖਣ ਵਾਲਾ ਬੈਠਾ, ਉਸ ਨੇ ਪਰਖ ਕੇ ਹੀ ਤੈਨੂੰ ਅੱਗੇ ਜਾਣ ਦੇਣਾ। ਅੱਗੇ ਸਾਹਾ ਸੁਜਾਨ ਹੈ, ਲੈਸੀ ਬਸਤ ਸੰਭਾਲ। ਫਿਰ ਪਾਤਸ਼ਾਹ ਨੇ ਕੀ ਆਖਿਆ? ਪਾਤਸ਼ਾਹ ਕਹਿੰਦੇ ਭਾਈ ਰੇ ਰਾਮ ਕਹੋ ਚਿੱਤ ਲਾਏ। ਜੇ ਤੈਨੂੰ ਰਾਮ ਨਾਮ ਕਹਿਣ ਦੀ ਆਦਤ ਬਣ ਜਾਵੇ, ਤੇਰੇ ਮੁਖੜੇ ਤੇ ਨਾਮ ਦਾ, ਮਾਲਕ ਦਾ ਨਾਮ ਆ ਜਾਵੇ, ਫੇਰ ਤੂੰ ਉਸ ਵਸਤੂ ਨੂੰ ਸੰਭਾਲ ਸਕਦਾ। ਜੇ ਤੇਰੇ ਮੁਖੜੇ ਦੇ ਉੱਤੇ ਮਾਲਕ ਦਾ ਨਾਮ ਨਹੀਂ ਆਇਆ, ਤੂੰ ਉਸ ਵਸਤੂ ਨੂੰ ਸੰਭਾਲ ਨਹੀਂ ਸਕਦਾ। ਤੂੰ ਉਸ ਵਸਤੂ ਨੂੰ ਸੰਭਾਲ ਨਹੀਂ ਸਕਦਾ ਗੁਰਮੁਖ ਪਿਆਰਿਓ। ਅਤੇ ਜਦੋਂ ਅਸੀਂ ਉਸ ਵੱਖਰ ਵੱਖਰ ਭਾਵ ਉਸ ਨਾਮ, ਜਦੋਂ ਅਸੀਂ ਨਾਮ ਨੂੰ ਲੈ ਕੇ ਜਾਵਾਂਗੇ ਨਾ, ਉਸ ਦੀ ਪਰਖ ਤੇ ਹੋਣੀ ਹੈ।
ਪਰਖ ਤੇ ਉਹਦੀ ਹੋਣੀ ਹੈ, ਪਰਖ ਕੇ ਦੇਖਿਆ ਜਾਏਗਾ। ਜਿੱਦਾਂ ਸੁਨਿਆਰ ਸੋਨੇ ਦੇ ਸੋਨੇ ਦੇ ਇੱਕ ਉਹਦੇ ਕੋਲੇ ਪਾਰਸ ਦੀ ਟੁਕੜੀ ਹੁੰਦੀ ਹੈ, ਉਹ ਲਾ ਕੇ ਵੇਖਦਾ ਕਿ ਸੋਨਾ ਖਰਾ ਹੈ ਜਾਂ ਸੋਨਾ ਡੁਪਲੀਕੇਟ ਹੈ। ਪਰ ਆਪਾਂ ਅੱਗੇ ਲੈ ਕੇ ਕੀ ਜਾਣਾ? ਆਪਾਂ ਲੈ ਕੇ ਜਾਣਾ ਹਰ ਜਸ, ਹਰ ਜਸ। ਇੱਕ ਦੋ ਵਾਰ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਆਪਾਂ ਇੱਥੋਂ ਕੀ ਲੈ ਕੇ ਜਾ ਸਕਦੇ ਹਾਂ, ਆਪਾਂ ਇੱਥੋਂ ਕੀ ਲੈ ਕੇ ਜਾ ਸਕਦੇ ਹਾਂ? ਆਪਾਂ ਇੱਥੋਂ ਹਰ ਜਸ ਲੈ ਕੇ ਜਾ ਸਕਦੇ ਹਾਂ। ਹਰ ਜਸ ਕਿਹਨੂੰ ਕਹਿੰਦੇ ਹੈ? ਹਰੀ ਦਾ ਕੀਤਾ ਹੋਇਆ ਜਸ, ਹਰੀ ਦੇ ਗਾਏ ਹੋਏ ਗੁਣ, ਹਰੀ ਦਾ ਸੁਣਿਆ ਹੋਇਆ ਨਾਮ। ਜਿੱਦਾਂ ਆਪਾਂ ਰੋਜ਼ ਦੋ ਘੰਟੇ ਬਹਿ ਕੇ ਹਰ ਜਸ ਦੀ ਕਮਾਈ ਕਰਦੇ ਹਾਂ। ਹਾਂ, ਫਰਕ ਇੰਨਾ ਕੁ ਹੈ ਗੁਰਮੁਖ ਪਿਆਰਿਓ, ਆਪਣੇ ਵਿੱਚ ਬਹੁਤ ਸਾਰੇ ਗੁਰਮੁਖ ਨੇ ਜਿਹੜੇ ਇਸ ਵਸਤੂ ਨੂੰ ਸੰਭਾਲ ਲੈਂਦੇ ਆ, ਜਿਨ੍ਹਾਂ ਨੂੰ ਖੇਲ ਦਾ ਪਤਾ ਲੱਗ ਗਿਆ, ਜਿਹੜੇ ਇੱਕ ਪਲ ਵੀ ਆਪਣੇ ਮੁਖ ਦੇ ਉੱਤੋਂ ਨਾਮ ਨੂੰ ਖੋਇਆ ਨਹੀਂ ਜਾਣ ਦਿੰਦੇ, ਨਾਮ ਨੂੰ ਵਿਸਰਾਰਦੇ ਨਹੀਂ, ਵਿਸਾਰਦੇ ਨਹੀਂ ਹੈ ਨਾਮ ਨੂੰ। ਐਦਾਂ ਦੇ ਜੀਵ ਬਾਜੀ ਜਿੱਤ ਜਾਂਦੇ ਹੈ। ਉਹ ਹਰ ਜਸ ਨੂੰ ਨਾਲ ਲੈ ਕੇ ਜਾਂਦੇ ਹੈ ਅਤੇ ਜਦੋਂ ਜਸ ਹਰ ਜਸ ਲੈ ਕੇ ਜਾਣ ਜਾਂਦੇ ਹੈ, ਜਾਂਦਿਆਂ ਨੂੰ ਅੱਗੇ ਫਿਰ ਜਿਹੜਾ ਸ਼ਾਹ ਹੈ ਉਹ ਪਰਖ ਕੇ ਵੇਖਦਾ। ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਆਪਾਂ ਨੂੰ ਦਿੱਤਾ, ਪਰਖਣਾ ਭਾਵ ਤਸੱਲੀ ਕਰਕੇ ਵੇਖਦਾ ਕਿ ਇਹਨਾਂ ਕੋਲੇ ਜਿਹੜੀ ਵਸਤੂ ਲੈ ਕੇ ਆਏ ਹੈ ਉਹ ਸਹੀ ਹੈ ਜਾਂ ਫਿਰ ਗਲਤ ਹੈ। ਪਾਤਸ਼ਾਹ ਨੇ ਗੁਰਬਾਣੀ 'ਚ ਫਰਮਾਨ ਕਰ ਦਿੱਤਾ, ਹਰ ਜਸ ਵਖਰ ਲੈ ਚੱਲੋ। ਹਰੀ ਦੇ ਜਸ ਦੀ ਉਹ ਵਸਤੂ, ਹਰ ਜਸ ਵਖਰ ਲੈ ਚੱਲੋ, ਸੋ ਦੇਖੈ ਪਤਿਆਏ। ਸੋ ਮੈਨੇ ਸ਼ਾਹ, ਸ਼ਾਹ ਦੇਖੂਗਾ ਉਸ ਨੂੰ ਕਿਵੇਂ ਕਰਕੇ? ਪਤਿਆਏ। ਪਤਿਆਏ ਮੈਨੇ ਤਸੱਲੀ ਕਰਨਾ, ਪਤਿਆਏ ਮੈਨੇ ਪਰਖਣਾ ਕਹਿ ਲਓ, ਤਸੱਲੀ ਕਰਨਾ ਕਹਿ ਲਓ ਕਿ ਸ਼ਾਹ ਹੈ ਨਾ ਉਹ ਜਿਹੜਾ ਉਸ ਵਸਤੂ ਨੂੰ ਤਸੱਲੀ ਕਰਕੇ ਵੇਖਦਾ। ਇਸ ਕਰਕੇ ਗੁਰਮੁਖ ਪਿਆਰਿਓ, ਆਪਾਂ ਨੇ ਜਿਹੜੀ ਨਾਲ ਵਸਤੂ ਜਾਣੀ ਹੈ ਉਸ ਵਸਤੂ ਨੂੰ ਸੰਭਾਲ ਕੇ ਰੱਖਣਾ ਹੈ। ਹੁਣ ਤੁਸੀਂ ਕਹੋਗੇ ਉਸ ਵਸਤੂ ਨੂੰ ਕੀ ਹੋਏਗਾ? ਉਸ ਵਸਤੂ ਨੂੰ ਚੁਰਾਉਣ ਦੇ ਲਈ ਆਪਣੇ ਆਲੇ ਤੇ ਦੁਆਲੇ ਚੋਰ ਘੁੰਮ ਰਹੇ ਆ।
ਉਸ ਵਸਤੂ ਨੂੰ ਚੁਰਾਉਣ ਦੇ ਲਈ ਆਪਣੇ ਆਲੇ ਤੇ ਦੁਆਲੇ ਚੋਰ ਘੁੰਮ ਰਹੇ ਐ। ਕਿਤੇ ਇਹ ਨਾ ਹੋਵੇ ਉਹ ਚੋਰ ਇਸ ਵਸਤੂ ਨੂੰ ਲੈ ਜਾਣ ਤੇ ਆਪਣੇ ਕੋਲੇ ਖਾਲੀ ਡੱਬਾ ਰਹਿ ਜੇ। ਉਸ ਦੇ ਵਿੱਚ ਜਾ ਕੇ ਨਾ ਅੱਗੇ ਸ਼ਾਹ ਜਦੋਂ ਇਹ ਦੇਖੇ ਕਿ ਉਸ ਦੇ ਵਿੱਚੋਂ ਕੁਝ ਨਿਕਲੀ ਨਾ। ਇਸ ਕਰਕੇ ਗੁਰਮੁਖ ਪਿਆਰਿਓ, ਕੋਸ਼ਿਸ਼ ਕਰਿਆ ਕਰੋ ਕਿ ਜਿਹੜਾ ਨਾਮ ਧਨ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਕੱਠਾ ਕਰਦੇ ਹਾਂ, ਇਹ ਕਦੋਂ ਲੁੱਟਿਆ ਜਾਂਦਾ? ਜਿਸ ਵੇਲੇ ਅਸੀਂ ਨਿੰਦਿਆ ਕਰਦੇ ਹਾਂ, ਚੁਗਲੀ ਕਰਦੇ ਹਾਂ, ਵੈਰ ਵਿਰੋਧ ਕਰਦੇ ਹਾਂ, ਈਰਖਾ ਕਰਦੇ ਹਾਂ, ਨਫ਼ਰਤ ਕਰਦੇ ਹਾਂ, ਸੈਂਸੇ ਚਿੰਤਾ ਫਿਕਰ ਕਰਦੇ ਹਾਂ, ਉਸ ਵੇਲੇ ਇਹ ਸਾਡਾ ਧਨ ਲੁੱਟਿਆ ਜਾਂਦਾ। ਨਾਲੇ ਤੇ ਆਪਾਂ ਨੇ ਕੀਮਤ ਮਿਹਨਤ ਕੀਤੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਲੱਗੇ ਰਹੇ, ਵਾਹਿਗੁਰੂ ਵਾਹਿਗੁਰੂ, ਕਦੇ ਕਥਾ ਸੁਣੀ, ਕਦੇ ਵਾਹਿਗੁਰੂ ਵਾਹਿਗੁਰੂ ਆਖਿਆ, ਕਦੇ ਪ੍ਰੈਕਟੀਕਲ ਕੀਤਾ, ਅਤੇ ਨਾਲੇ ਅਸੀਂ ਸ਼ਾਮ ਨੂੰ ਖਾਲੀ ਦੇ ਖਾਲੀ ਹੋਈ। ਫਿਰ ਤੇ ਕੋਈ ਫਾਇਦਾ ਨਾ ਹੋਇਆ ਮਿਹਨਤ ਕੀਤੀ ਦਾ, ਮਜ਼ਦੂਰੀ ਕੀਤੀ ਦਾ। ਇਸ ਕਰਕੇ ਆਪਾਂ ਨੇ ਸਾਵਧਾਨ ਰਹਿਣਾ, ਸਾਵਧਾਨ ਇਕਾਗਰ ਚੀਤ, ਮਨ ਚਿੱਤ ਇਕਾਗਰ ਕਰ ਲਓ। ਅਸੀਂ ਕਿਸੇ ਦੀ ਨਿੰਦਿਆ, ਚੁਗਲੀ, ਵੈਰ ਵਿਰੋਧ, ਈਰਖਾ, ਨਫ਼ਰਤ ਨਹੀਂ ਕਰਨੇ, ਨਹੀਂ ਕਰਨੇ, ਨਹੀਂ ਕਰਨੇ। ਬਸ ਜਿਨ੍ਹਾਂ ਜਿਨ੍ਹਾਂ ਜੀਵਾਂ ਨੇ ਛੱਡੇ ਐ, ਉਹਨਾਂ ਉਹਨਾਂ ਜੀਵਾਂ ਨੇ ਕੁਝ ਨਾ ਕੁਝ ਪਾਇਆ ਹੈ ਗੁਰਮੁਖ ਪਿਆਰੇ। ਇੰਨਾ ਕੁਝ ਪਾਇਆ ਗੁਰਮੁਖੋ, ਤੁਹਾਨੂੰ ਦੱਸ ਵੀ ਨਹੀਂ ਸਕਦੇ। ਜਦੋਂ ਸੰਗਤ ਮਿਲਦੀ ਹੈ ਤੇ ਦਾਸ ਦੇ ਨਾਲ ਗੱਲਾਂ ਕਰਦੀ ਹੈ। ਜਿਹੜੇ ਇਹ ਆਪਾਂ ਪ੍ਰੈਕਟੀਕਲ ਸੰਗਤ ਦੇ ਪਾਉਨੇ ਆ ਨਾ, ਇਹ ਤੇ ਆਪਾਂ ਸਿਰਫ ਰੁਪਈਏ ਦੇ ਵਿੱਚੋਂ ਵੀਹ ਪੈਸੇ ਹੀ ਪਾਉਨੇ ਆ। ਬਹੁਤ ਸਾਰੀ ਸੰਗਤ ਤੇ ਸੰਗਤ ਹੀ ਹੋਈ ਲੋਕ ਲੱਜਾ ਦੀ ਮਾਰੀ ਆਪਾਂ ਨੂੰ ਦੱਸਦੀ ਨਹੀਂ। ਬਹੁਤ ਸਾਰੀ ਸੰਗਤ ਅਜੇ ਉਹ ਪਹਿਲਾਂ ਹੀ ਉਹਨਾਂ ਭੁਲੇਖਿਆਂ ਦੇ ਵਿੱਚ ਹੈ ਕਿ ਸਾਨੂੰ ਤਾਂ ਸਾਡਾ ਬਾਬਾ ਕਹਿੰਦਾ ਹੁੰਦਾ ਸੀ, ਭਾਈ ਕਹਿੰਦਾ ਹੁੰਦਾ ਸੀ ਕਿ ਜੇ ਭਾਈ ਤੂੰ ਦੱਸਤਾ ਕਿਸੇ ਨੂੰ ਤਾਂ ਤੇਰਾ ਧਨ ਚੋਰੀ ਹੋ ਜਾਣਾ। ਉਹ ਗੁਰਮੁਖੋ, ਧਨ ਦੱਸਣ ਨਾਲ ਚੋਰੀ ਨਹੀਂ ਹੋਣਾ। ਧਨ ਤੇ ਜਦੋਂ ਪੁੱਠੇ ਕੰਮ ਕਰਾਂਗੇ ਉਦੋਂ ਚੋਰੀ ਹੋਣਾ। ਦੱਸਣ ਨਾਲ ਤੇ ਧਨ ਵਧੇਗਾ, ਵਧੇਗਾ ਦੱਸਣ ਨਾਲ। ਚੋਰੀ ਕਦੋਂ ਹੋਏਗਾ? ਜਦੋਂ ਪੁੱਠੇ ਕੰਮ ਕਰਾਂਗੇ।
ਇਸ ਕਰਕੇ ਬਹੁਤ ਸਾਰੇ ਗੁਰਮੁਖਾਂ ਨੂੰ ਬੜੀਆਂ ਪ੍ਰਾਪਤੀਆਂ ਹੋ ਰਹੀਆਂ ਨੇ। ਇੱਕ ਬੀਬੀ ਅੱਜ ਮਿਲੀ ਸੀ, ਫਤਿਹਗੜ੍ਹ ਸਾਹਿਬ ਗਏ ਸੀ, ਉੱਥੇ ਮਿਲੀ ਇੱਕ ਬੀਬੀ। ਉਹ ਕਹਿੰਦੀ ਸੀ ਕਿ ਮੈਂ YouTube ਦੇ ਉੱਤੇ ਹੀ ਤੁਹਾਡਾ ਪ੍ਰੋਗਰਾਮ ਵੇਖਦੀ ਸੀ, YouTube ਦੇ ਉੱਤੇ। ਕਹਿੰਦੇ ਮੈਂ ਮਤਲਬ ਕਿ ਦਸ ਬਾਰਾਂ ਦਸ ਬਾਰਾਂ ਸਾਲ ਤੋਂ ਸ਼ਾਇਦ ਕਹਿ ਰਹੀ ਸੀ ਕਿ ਮੈਂ ਮੰਜੇ 'ਤੇ ਪਈ ਸੀ, ਮੈਂ ਕੁਛ ਨਹੀਂ ਕਰਦੀ ਸੀ, ਨਾ ਮੇਰੇ ਕੋਲੋਂ ਕੁਛ ਹੁੰਦਾ ਸੀ। ਤੁਹਾਡਾ ਇਹ ਪ੍ਰੋਗਰਾਮ ਸੁਣਦਿਆਂ ਸੁਣ ਕੇ ਕਹਿੰਦੀ ਮੈਂ ਰੋਜ਼ ਐਦਾਂ YouTube 'ਤੇ ਹੱਥ ਮਾਰੀ ਜਾਂਦੀ ਸੀ। ਉਹਨੇ ਐਮ ਸੇਮ ਦੱਸਿਆ, ਕਹਿੰਦੇ ਤੁਹਾਡੀ ਕਥਾ, ਤੁਹਾਡਾ ਕਥਾ ਆ ਗਈ ਮੂਹਰੇ, ਤੁਹਾਡੀ ਸ਼ਕਲ ਆ ਗਈ ਮੂਹਰੇ। ਕਹਿੰਦੀ ਮੈਂ ਦੇਖਿਆ ਹੋਰਾਂ ਦੀਆਂ ਤਾਂ ਬਥੇਰੀਆਂ ਸੁਣ ਲਈਆਂ, ਇਹਦੀ ਵੀ ਬੋਲੇ ਇਹਦੀ ਸੁਣ ਕੇ ਵੇਖ ਲਵਾਂ। ਕਹਿੰਦੀ ਜਦੋਂ ਮੈਂ ਸੁਣ ਕੇ ਵੇਖਿਆ, ਮੇਰਾ ਫਿਰ ਇਸ ਨੂੰ ਅੱਗੇ ਕੱਢਣ ਨੂੰ ਦਿਲ ਨਹੀਂ ਕੀਤਾ। ਮੈਂ ਉੱਥੇ ਬੈਠੇ ਸੁਣਦੀ ਰਹੀ, ਸੁਣਦੀ ਰਹੀ, ਸੁਣਦੀ ਰਹੀ। ਅਤੇ ਕੁਦਰਤੀ ਹੱਥ ਕੀ ਲੱਗਿਆ ਸੀ ਉਸ ਦੇ? ਦਾਸ ਦਾ ਪ੍ਰੈਕਟੀਕਲ ਲੱਗਿਆ ਸੀ। ਜਿੱਦਾਂ ਦਾਸ ਤੁਹਾਨੂੰ ਕਹਿੰਦਾ ਰਹਿੰਦਾ ਨਾ ਕਿ ਪ੍ਰੈਕਟੀਕਲ ਸੁਣਾਓ ਭਾਈ, ਪ੍ਰੈਕਟੀਕਲ ਦੱਸੋ, ਦਾਸ ਨੇ ਆਪਣਾ ਵੀ ਪ੍ਰੈਕਟੀਕਲ ਪਾਇਆ ਹੋਇਆ ਇਹਦੇ ਵਿੱਚ। ਦਾਸ ਦਾ ਪ੍ਰੈਕਟੀਕਲ ਉਹ ਬੀਬੀ ਦੇ ਹੱਥ ਲੱਗ ਗਿਆ ਸੀ। ਉਹ ਬੀਬੀ ਸੋਚਦੀ ਹੈ ਕਿ ਜਦੋਂ ਇਹ ਭਾਈ ਸਾਹਿਬ ਨਾਲ ਮਾਲਕ ਦਾ ਮਿਲਾਪ ਹੋ ਸਕਦਾ, ਭਾਈ ਸਾਹਿਬ ਨੂੰ ਆਹ ਕੁਝ ਪ੍ਰਾਪਤ ਹੋ ਸਕਦਾ ਤੇ ਮੈਨੂੰ ਕਿਉਂ ਨਹੀਂ ਹੋ ਸਕਦਾ, ਮੈਨੂੰ ਵੀ ਹੋਏਗਾ। ਫਿਰ ਉਸ ਬੀਬੀ ਨੇ ਉੱਦਾਂ ਹੀ ਸਿਮਰਨ ਸ਼ੁਰੂ ਕਰ ਦਿੱਤਾ। ਉਹ ਦੱਸ ਰਹੀ ਹੈ ਕਿ ਮੈਂ ਪੰਦਰਾਂ ਦਿਨਾਂ ਦੇ ਵਿੱਚ ਮੇਰੇ ਮਾਲਕ ਨੇ ਮੈਨੂੰ ਮੰਜੇ ਤੋਂ ਉਠਾ ਦਿੱਤਾ। ਲੋਕੀ ਹੈਰਾਨ ਰਹਿ ਗਏ ਸੀ, ਰਿਸ਼ਤੇਦਾਰ, ਮਿੱਤਰ, ਦੋਸਤ, ਗੁਆਂਢੀ, ਵੀ ਤੈਨੂੰ ਕਿੰਨੇ ਸਾਲ ਹੋ ਗਏ ਮੰਜੇ ਤੇ ਪਈ ਨੂੰ, ਐਦਾਂ ਦੀ ਕਿਹੜੀ ਦਵਾਈ ਖਾ ਲਈ ਤੂੰ, ਐਦਾਂ ਦਾ ਕਿਹੜਾ ਬਾਬਾ ਮਿਲ ਗਿਆ ਤੈਨੂੰ, ਭੈਣ ਦੱਸ ਕੀ ਹੋਇਆ। ਪਰ ਉਸਨੇ ਆਪਾਂ ਨੂੰ ਅਜੇ ਤੱਕ ਦੱਸਿਆ ਨਹੀਂ, ਦਾਸ ਨਾਲ ਮਿਲ ਕੇ ਉਸਨੇ ਗੱਲ ਕੀਤੀ ਸੀ। ਗੁਰਮੁਖ ਪਿਆਰਿਓ, ਜਦੋਂ ਆਪਾਂ ਸਿੱਧੇ ਰਸਤੇ ਚੱਲਾਂਗੇ, ਮਾਲਕ ਦੇ ਗੁਣ ਗਾਵਾਂਗੇ, ਮਾਲਕ ਨੇ ਸਾਡੇ ਕਾਰਜ ਤੇ ਸਵਾਰਨੇ ਹੀ ਸਵਾਰਨੇ ਆ। ਇਸ ਕਰਕੇ ਆਪਾਂ ਨੇ ਸਾਰਿਆਂ ਨੇ ਨਿੰਦਿਆ, ਚੁਗਲੀ, ਵੈਰ, ਵਿਰੋਧ, ਈਰਖਾ, ਨਫ਼ਰਤ, ਸੈਂਸੇ, ਚਿੰਤਾ, ਫਿਕਰ ਸਭ ਕੁਝ ਨੂੰ ਤਿਆਗ ਦਿਓ। ਬਸ ਇੱਕੇ ਵਚਨ ਨੂੰ ਯਾਦ ਰੱਖ ਲਿਆ ਕਰੋ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਭਾਵ ਇਹ ਸਾਰੇ ਭਲੇ ਪੁਰਸ਼ ਨੇ, ਚੰਗੇ ਪੁਰਸ਼ ਨੇ, ਮੈਂ ਹੀ ਇਹਨਾਂ ਵਿੱਚ ਸਭ ਤੋਂ ਮਾੜਾ ਹਾਂ। ਜਦੋਂ ਇਹ ਅਸੀਂ ਸਵੀਕਾਰ ਕਰਾਂਗੇ, ਉੱਦਾਂ ਕਹਿਣ ਨਾਲ ਨਹੀਂ, ਇੱਕ ਤੇ ਕਹਿ ਲਿਆ ਬਸ ਇੰਨੀ ਗੱਲ ਜਿੱਦਾਂ ਦਾਸ ਨੇ ਬੋਲੀ ਹੈ, ਕਹਿਣ ਨਾਲ ਨਹੀਂ ਗੱਲ ਬਣਨੀ, ਸਵੀਕਾਰ ਕਰਨਾ ਪੈਣਾ ਕਿ ਮੈਂ ਵਾਕਈ ਬੁਰੀ ਹਾਂ ਸਭ ਤੋਂ। ਜਦੋਂ ਇਹ ਗੱਲ ਆਪਾਂ ਸਵੀਕਾਰ ਕਰ ਲਈ, ਫਿਰ ਮੇਰੇ ਸ਼ਹਿਨਸ਼ਾਹ ਨੇ ਦਾਤਾਂ ਦੇ ਦੇਣੀਆਂ ਨੇ।
ਦਰਗਾਹ ਦੇ ਵਿੱਚ ਥਾਂ ਦੇ ਦੇਣੀ ਹੈ, ਫਿਰ ਸਭ ਕੁਝ ਹੋਏਗਾ ਗੁਰਮੁਖ ਪਿਆਰਿਓ। ਹੁਣ ਇੰਨੀ ਕੁ ਹਾਜ਼ਰੀ ਦਾਸ ਦੀ ਪ੍ਰਵਾਨ ਕਰਿਓ। ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਦੋਵੇਂ ਹੀ ਬਖਸ਼ਣ ਯੋਗ ਹੋ। ਬਖਸ਼ ਲੈਣਾ ਜੀ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ।